ਵੈਸੇ ਤਾਂ ਸਾਰੇ ਪੰਜਾਬ 'ਚ ਜਾਂਦੇ ਰਹਿੰਦੇ ਹਰ ਰੋਜ਼, ਪਰ ਜੋ ਆਪਣੀ ਮਿੱਟੀ ਤੇ ਆ ਕੇ, ਆਪਣੀ ਜਨਮ ਭੂਮੀ ਤੇ ਆ ਕੇ ਜਿਹੜਾ ਸਕੂਨ ਮਿਲਦਾ, ਉਹਦਾ ਉਹਨੂੰ ਕਿਸੇ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਅੱਜ ਭਵਾਨੀਗੜ੍ਹ ਵਿਖੇ ਸ਼ਾਨਦਾਰ ਸਬ ਤਹਿਸੀਲ ਦਾ ਆਫਿਸ, ਜਿਹਦੇ ਵਿੱਚ ਐਸਡੀਐਮ ਆਫਿਸ, ਫਰਦ ਕੇਂਦਰ ਜਿੱਥੋਂ ਫਰਦਾਂ ਨਿਕਲਣਗੀਆਂ, ਪਟਵਾਰੀ ਸਾਹਿਬ ਬੈਠਣਗੇ, ਕਾਨੂੰਗੋ, ਉਹਨਾਂ ਦਾ ਰਿਕਾਰਡ ਜਿਹੜਾ ਪੂਰਾ, ਪਬਲਿਕ ਦੇ ਬੈਠਣ ਲਈ ਵੇਟਿੰਗ ਰੂਮ, ਬਾਥਰੂਮ, ਪਾਣੀ ਦਾ ਪ੍ਰਬੰਧ, ਤਾਂ ਕਿ ਇੱਕੋ ਛੱਤ ਥੱਲੇ ਸਾਰੇ ਕੰਮ ਹੋ ਜਾਣ। ਪਹਿਲਾਂ ਪਟਵਾਰਖਾਨਾ ਕਿਤੇ ਹੋਰ ਸੀ, ਉੱਥੇ ਜਾਣਾ ਪੈਂਦਾ ਸੀ, ਐਸਡੀਐਮ ਸਾਹਿਬ ਦਾ ਆਫਿਸ ਕਿਤੇ ਹੋਰ ਸੀ, ਫਿਰ ਉੱਧਰ ਜਾਣਾ ਪੈਂਦਾ ਸੀ, ਫਿਰ ਇੱਕ ਅੱਧਾ ਕਾਗਜ਼ ਘਟ ਗਿਆ, ਫਿਰ ਫੇਰ ਪਟਵਾਰਖਾਨੇ ਜਾਣਾ ਪੈਂਦਾ ਸੀ, ਫਿਰ ਕੋਈ ਫਰਦ ਕਿਤੋਂ ਹੋਰ ਮਿਲਦੀ ਸੀ ਤਾਂ ਉੱਥੇ ਜਾਣਾ ਪੈਂਦਾ, ਸਾਰਾ ਦਿਨ ਲਗਭਗ ਜਾਂ ਦੋ ਦਿਨ ਵੀ ਲੱਗ ਜਾਂਦੇ ਸੀਗੇ। ਸੋ ਇਹ ਸੰਗਰੂਰ 'ਚ ਤੀਜੀ ਸਬ ਤਹਿਸੀਲ ਹੈ। ਦਿੜਬਾ ਵੀ ਚੱਲ ਪਈ, ਬਹੁਤ ਸ਼ਾਨਦਾਰ ਹੈ, ਉਦਘਾਟਨ ਹੋ ਗਿਆ, ਚੱਲ ਰਹੀ ਹੈ। ਚੀਮਾ ਵੀ ਚੱਲ ਪਈ, ਚੀਮਾ ਮੰਡੀ, ਸੰਤ ਬਾਬਾ ਅਤਰ ਸਿੰਘ ਜੀ ਦਾ ਜਿਹੜਾ ਜਨਮ ਸਥਾਨ ਹੈ, ਤੇ ਅੱਜ ਭਵਾਨੀਗੜ੍ਹ ਦਾ ਵੀ ਸ਼ੁਰੂ ਹੋਇਆ। ਤੇ ਅੱਜ ਸੰਗਰੂਰ ਦੇ ਵਿੱਚ ਚੌਦਾਂ ਪੁਆਇੰਟ ਇਕੱਤੀ ਕਰੋੜ ਰੁਪਈਆ, ਯਾਨੀ ਕਿ ਚੌਦਾਂ ਕਰੋੜ ਇਕੱਤੀ ਲੱਖ ਰੁਪਈਏ ਨਾਲ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ ਤੇ ਸੜਕਾਂ ਨੂੰ ਸਾਫ਼ ਕਰਨ ਵਾਲੀਆਂ ਦੋ ਸੌ ਛੱਤੀ ਦੋ ਸੌ ਸੋਲਾਂ ਮਸ਼ੀਨਾਂ ਜਿਹੜੀਆਂ ਸੰਗਰੂਰ ਨੂੰ ਅੱਜ ਭੇਟ ਕੀਤੀਆਂ ਨੇ। ਟੋਟਲ ਅਸੀਂ ਸੱਤ ਸੌ ਤੀਹ ਮਸ਼ੀਨਾਂ ਖਰੀਦੀਆਂ ਹੁਣ ਤੱਕ, ਚਾਲੀ ਕਰੋੜ ਦੇ ਲਗਭਗ ਬਜਟ ਹੈ। ਇਹਦੇ ਚ ਛੋਟੀਆਂ ਵੀ ਨੇ ਗਲੀਆਂ 'ਚ ਜਾਣ ਵਾਲੀਆਂ ਮਸ਼ੀਨਾਂ ਤੇ ਵੱਡੇ ਟਰੱਕ ਵੀ ਨੇ, ਜਿਹਨੂੰ ਆਪਾਂ ਸੁਪਰ ਸਕਸ਼ਨ ਮਸ਼ੀਨਾਂ ਕਹਿੰਦੇ ਆ। ਇਹ ਕਲਸਟਰ ਜਿਹੜਾ ਸੰਗਰੂਰ ਨੂੰ ਬਣਾਤਾ ਹੈੱਡ ਆਫਿਸ, ਆਲੇ ਦੁਆਲੇ ਦੇ ਜ਼ਿਲ੍ਹਿਆਂ ਨੂੰ ਵੀ ਜੇ ਲੋੜ ਹੋਊਗੀ ਤਾਂ ਇੱਥੋਂ ਜਾ ਕੇ ਉਹਨਾਂ ਦਾ ਸੀਵਰੇਜ ਦਾ ਇੱਕ ਦਿਨ ਦਾ ਜਾਂ ਦੋ ਦਿਨ ਦਾ ਕੰਮ ਕਰਕੇ ਵਾਪਸ ਫੇਰ ਇੱਥੇ ਆ ਜਾ ਕਰਨਗੇ। ਤੇ ਨਾਲ ਟੈਕਨੀਕਲ ਸਟਾਫ ਵੀ ਦੋ ਸਾਲ ਵਾਸਤੇ ਉਹਨਾਂ ਕੰਪਨੀਆਂ ਨੇ ਭੇਜਿਆ ਕਿ ਟੈਕਨੀਕਲੀ ਕਿਵੇਂ ਚਲਾਉਣੀਆਂ ਨੇ। ਅਸੀਂ ਸਾਰਾ ਉਹਨਾਂ ਨਾਲ ਐਗਰੀਮੈਂਟ 'ਚ ਕੀਤਾ ਉਹਨਾਂ ਨਾਲ। ਸੋ ਹੁਣ ਇਹ ਸ਼ਹਿਰਾਂ ਦੀ ਸਫਾਈ ਜਿਹੜੀ ਹੈ ਬੜੀ ਦੇਰ ਤੋਂ ਇੱਕ ਨਸੂਰ ਬਣੀ ਪਈ ਹੈ। ਲੁਧਿਆਣਾ ਹੋ ਗਿਆ, ਜਲੰਧਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਬਠਿੰਡਾ ਹੋ ਗਿਆ, ਫਗਵਾੜਾ ਹੋ ਗਿਆ, ਪਟਿਆਲਾ, ਮਤਲਬ ਆਬਾਦੀ ਵਧਣ ਦੇ ਨਾਲ ਨਾਲ, ਕਲੋਨੀਆਂ ਵਧਣ ਦੇ ਨਾਲ ਨਾਲ ਗੰਦਗੀ ਵੀ ਵਧ ਰਹੀ ਆ। ਲਿਫਾਫੇ ਜਗ੍ਹਾ ਜਗ੍ਹਾ ਪਏ ਨੇ, ਪਲਾਸਟਿਕ ਦੇ ਲਿਫਾਫੇ ਜਾਂ ਸੀਵਰੇਜ ਕਿਤੋਂ ਸਟਕ ਹੋ ਗਿਆ। ਉਹਦੇ ਵਾਸਤੇ ਪਹਿਲਾਂ ਸਾਡੇ ਜਿਹੜੇ ਸੀਵਰੇਜ ਦੇ ਕਰਮਚਾਰੀ ਸੀ, ਉਹ ਵਿੱਚ ਵੜ ਕੇ ਸੀਵਰੇਜ ਦੇ ਮੇਨ ਹੋਲ ਨੂੰ ਖੋਲ੍ਹ ਕੇ ਉਹ ਸਫਾਈਆਂ ਕਰਦੇ ਸੀ। ਦੁਰਘਟਨਾਵਾਂ ਵੀ ਬਹੁਤ ਹੋ ਜਾਂਦੀਆਂ, ਅੰਦਰ ਗੈਸ ਬਣ ਜਾਂਦੀ ਹੈ, ਮੌਤਾਂ ਵੀ ਬਹੁਤ ਹੋਈਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਹਿਣਗੇ ਉਹੀ, ਰੁਜ਼ਗਾਰ ਉਹਨਾਂ ਦਾ ਕਿਤੇ ਨਹੀਂ ਜਾਊਗਾ, ਪਰ ਉਹਨਾਂ ਨੂੰ ਮਸ਼ੀਨਾਂ ਮਿਲਣਗੀਆਂ। ਹੁਣ ਉਹ ਬਾਹਰ ਖੜ੍ਹੇ ਹੋ ਕੇ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਉਹੀ ਜਿਹੜਾ ਸੀਵਰੇਜ ਹੈ ਉਹਨੂੰ ਸਾਫ਼ ਕੀਤਾ ਜਾਊਗਾ ਤੇ ਸੜਕਾਂ ਵੀ ਸਾਫ਼।
ਸਰਦਾਰ ਭਗਵੰਤ ਸਿੰਘ ਮਾਨ, ਉਹ ਬਈ ਜ਼ੋਰ ਦੀ ਲਾਓ, ਸਰਦਾਰ ਭਗਵੰਤ ਸਿੰਘ ਮਾਨ। ਦੋਸਤੋ, ਮੈਂ ਕਮੇਟੀ ਚੋਂ ਰਿਟਾਇਰ ਹੋਇਆ, ਮੈਨੂੰ ਪਤਾ ਬੜੀ ਵੱਡੀ ਗੰਦਗੀ ਸੀ। ਮਾਨ ਸਾਹਿਬ ਨੇ ਸਾਡੀ ਭੈਣ ਨਰਿੰਦਰ ਕੌਰ ਭੈਣ ਨੇ, ਮੈਨੂੰ ਤਾਂ ਬੋਲ ਲੈਣ ਦੋ ਯਾਰ, ਭੈਣ ਨੇ ਜਿਹੜਾ ਕੰਮ ਕੀਤਾ ਗਾ ਅੱਗੇ ਲੱਗ ਕੇ, ਇਹ ਆਪਾਂ ਅੱਜ ਤੱਕ ਸਰਕਾਰਾਂ ਨੇ ਕਰਾਇਆ ਨਹੀਂ। ਭੈਣ ਨਰਿੰਦਰ ਕੌਰ ਭੈਣ,
ਮੈਂ ਕੋਈ ਨਹੀਂ ਬਟ ਮੈਂ ਜਾਣਦਾ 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 ਮੈਂ ਤੁਹਾਨੂੰ। ਨਹੀਂ ਨਹੀਂ, ਬਿਲਕੁਲ ਬਿਲਕੁਲ ਮੈਂ ਜਾਣਦਾ ਤੁਹਾਨੂੰ, ਜਾਣਦਾ ਜਾਣਦਾ ਜਨਾਬ ਜਨਾਬ।
ਐਮਸੀ ਆ ਸਰ,
ਅਸਲ 'ਚ ਤੁਸੀਂ ਤੁਸੀਂ ਜੜ ਜੜ ਤੋਂ ਜਾਣਦੇ ਹੋ ਸਮੱਸਿਆ ਨੂੰ, ਕਿਉਂਕਿ ਤੁਸੀਂ ਹਰ ਰੋਜ਼ ਇਹਨਾਂ ਸਮੱਸਿਆਵਾਂ ਨਾਲ ਜੂਝਦੇ ਹੋ। ਸੋ ਇਹ ਪ੍ਰੋਜੈਕਟ ਜਿਹੜਾ, ਇਹਦੇ 'ਚ ਪੰਪਿੰਗ ਸੈੱਟ ਵੀ ਨੇ, ਸੀਵਰ ਇਨਸਪੈਕਸ਼ਨ ਕੈਮਰਾਜ਼ ਵੀ ਨੇ। ਅੰਦਰ ਕੈਮਰਾ ਲਾ ਕੇ ਪਤਾ ਲੱਗ ਜੂਗਾ ਕਿੱਥੋਂ ਸਟਕ ਹੋਇਆ ਹੋਇਆ ਪਾਣੀ ਕਿੱਥੇ ਕੀ। Latest cameras, jetting cum suction machine ਹੈ, ਮਾਊਸ ਜੈਟਰ ਮਸ਼ੀਨ ਨੇ, ਈ ਰਿਕਸ਼ਾ ਮਾਊਂਟਡ ਜਿਹੜਾ ਉਹ ਵੀ ਮਸ਼ੀਨ ਹੈਗੀ ਈ ਰਿਕਸ਼ੇ ਨਾਲ ਜਿਹੜੀ ਚੱਲਦੀ ਹੈ, ਤੇ ਗ੍ਰੈਬ ਬਕਟ ਮਸ਼ੀਨਾਂ ਨੇ ਵੱਡੀਆਂ। ਸੋ ਗੱਡੀਆਂ ਨੂੰ ਹਰੀ ਝੰਡੀ ਦੇਤੀ ਹੈ ਤੇ ਇਸ ਕਲਸਟਰ, ਸੰਗਰੂਰ ਦੇ ਕਲਸਟਰ ਨੂੰ ਪਹਿਲਾ ਜਿਹੜਾ ਖੇਪ ਜਿਹੜੀ ਹੈ ਉਹ ਮਿਲ ਗਈ ਹੈ। ਬਾਕੀ ਪੰਜਾਬ ਦੇ ਵਿੱਚ ਜਿੰਨੇ ਵੀ ਜ਼ਿਲ੍ਹੇ ਹੋਰ ਨੇ, ਉਹਨਾਂ ਦੇ ਵਿੱਚ ਵੀ ਬਾਰ-ਬਾਰ ਜਾ ਕੇ ਅਸੀਂ ਆਉਣ ਵਾਲੇ ਦਿਨਾਂ 'ਚ ਕਰਾਂਗੇ ਉਦਘਾਟਨ ਤੇ ਲੋਕਾਂ ਨੂੰ ਫੈਸਿਲਿਟੀਆਂ ਦੇਵਾਂਗੇ, ਕਿਉਂਕਿ ਸੰਗਰੂਰ ਦਾ ਥੋੜ੍ਹਾ ਜਿਹਾ ਹੱਕ ਬਣਦਾ ਪਹਿਲਾਂ, ਕਿਉਂਕਿ ਇਹ ਮੋਹਰ ਹੀ ਸੰਗਰੂਰ ਵਾਲਿਆਂ ਨੇ ਕੱਢੀ ਹੋਈ ਹੈ। ਤੇ ਭਾਵੇਂ ਉਹ ਦੋ ਹਜ਼ਾਰ ਚੌਦਾਂ ਵਾਲੀ ਹੋਵੇ, ਭਾਵੇਂ ਉਹ ਸਤਾਰਾਂ ਵਾਲੀ ਹੋਵੇ, ਭਾਵੇਂ ਉੱਨੀ ਵਾਲੀ ਹੋਵੇ, ਭਾਵੇਂ ਬਾਈ ਵਾਲੀ ਹੋਵੇ, ਸੋ ਚੌਵੀ ਵਾਲੀ ਵੀ, ਤੁਸੀਂ ਤੁਹਾਡੇ ਪਿਆਰ ਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ 'ਚ। ਸੋ ਜਿੱਥੇ ਵੀ ਜਾਂਦੇ ਆ, ਪਹਿਲਾਂ ਤਾਂ ਆਪਾਂ ਨੂੰ ਤਾਂ ਅਸੀਂ ਪੁੱਛਦੇ ਸੀਗੇ ਵੀ ਸੰਗਰੂਰ ਹੈ ਕਿੱਥੇ ਜੀ, ਫਿਰ ਅਸੀਂ ਕਹਿੰਦੇ ਸੀ ਪਟਿਆਲੇ ਕੋਲੇ ਹੈ ਜੀ। ਪਟਿਆਲਾ ਕਿੱਥੇ? ਹਾਂ, ਪਟਿਆਲਾ ਮਸ਼ਹੂਰ ਹੈ, ਪਟਿਆਲਾ ਕਿੱਥੇ? ਉਹ ਅੰਬਾਲੇ ਕੋਲੇ ਹੈ ਜੀ। ਐਂ ਕਰਦੇ ਕਰਦੇ ਸਾਨੂੰ ਚੰਡੀਗੜ੍ਹ ਲੈ ਜਾਂਦੇ ਸੀ ਜੀ। ਹੁਣ ਸਿੱਧਾ ਹੀ ਕਹਿ ਦੋ ਸੰਗਰੂਰ, ਅੱਛਾ ਜੀ ਅੱਛਾ, ਭਗਵੰਤ ਮਾਨ ਵਾ ਉਹ ਸੰਗਰੂਰ ਵਾ, ਹਾਂ ਬਸ ਠੀਕ ਹੈ। ਹੁਣ ਜਾਣਦੇ ਆ ਸੰਗਰੂਰ ਨੂੰ, ਕਿਉਂਕਿ ਸੰਗਰੂਰ ਦਾ ਨਾਮ ਵਿਧਾਨ ਸਭਾ 'ਚ, ਸੰਗਰੂਰ ਦਾ ਨਾਮ ਲੋਕ ਸਭਾ 'ਚ, ਸੰਗਰੂਰ ਦਾ ਨਾਮ ਰਾਜ ਸਭਾ 'ਚ ਜਦੋਂ ਵੀ ਗੂੰਜਦਾ ਤਾਂ ਹੁਣ ਪਹਿਲਾਂ ਆਪਾਂ ਵੱਡੇ ਵੱਡੇ ਲੀਡਰਾਂ ਦੇ ਹਲਕਿਆਂ ਨੂੰ ਜਾਣਦੇ ਹੁੰਦੇ ਸੀ ਦੇਸ਼ 'ਚ ਵੀ ਉਹ ਉੱਥੋਂ ਲੜਦੇ ਹੁੰਦੇ ਆ, ਉਹ ਉੱਥੋਂ ਲੜਦੇ ਹੁੰਦੇ ਆ, ਪਰ ਆਪਣੇ ਵਾਲੇ ਏਰੀਏ ਨੂੰ ਜ਼ਿਆਦਾ ਜ਼ਿਆਦਾ ਬੈਕਵਰਡ ਕਹਿੰਦੇ ਸੀ, ਪਰ ਹੁਣ ਸੰਗਰੂਰ ਜਿਹੜਾ ਉਹ ਪਛੜਿਆ ਨਹੀਂ ਹੋਇਆ। ਹੁਣ ਉਹ ਸਾਰੇ ਦੇਸ਼ ਦੇ ਸ਼ਹਿਰਾਂ ਤੋਂ ਹੌਲੀ ਹੌਲੀ ਸਾਈਡ ਮੰਗੀ ਜਾਂਦੇ, ਪਰ ਹੋ ਜਾ ਵੀ ਮੈਂ ਅੱਗੇ ਲੰਘਣਾ। ਤੇ ਟਾਈਮ ਥੋੜਾ ਜਿਹਾ ਕਈ ਵਾਰੀ ਲੱਗ ਜਾਂਦਾ। ਬਾਗਾਂ ਦਾ ਸ਼ਹਿਰ ਹੈ, ਸਾਡੇ ਕੋਲੇ ਬਹੁਤ ਪੁਰਾਣੀਆਂ ਬਿਲਡਿੰਗਾਂ ਪਈਆਂ ਇੱਥੇ, ਤੇ ਟਾਈਮ ਕਈ ਵਾਰੀ ਪੁਰਾਣੀਆਂ ਜਿਹੜੀਆਂ ਸਕੀਮਾਂ ਨੇ ਉਹਨਾਂ ਨੂੰ ਰੋਕਣ ਤੇ ਫਿਰ ਨਵੀਆਂ ਨੂੰ ਲਾਗੂ ਕਰਨ ਤੇ ਟਾਈਮ ਲੱਗ ਜਾਂਦਾ ਕਈ ਵਾਰੀ। ਤੇ ਪਰ ਹਜੇ ਆਪਾਂ ਨੂੰ ਤਿੰਨ ਸਾਲ ਹੋਏ ਨਹੀਂ, ਸੋਲਾਂ ਮਾਰਚ ਨੂੰ ਤਿੰਨ ਸਾਲ ਹੋਣਗੇ ਆਪਣੀ ਸਰਕਾਰ ਬਣਿਆ ਨੂੰ। ਤਿੰਨ ਸਾਲਾਂ ਦੇ ਵਿੱਚ ਜੇ ਮੈਂ ਐਂ ਗਿਣਾਉਣ ਲੱਗ ਜਾਂ ਬਹੁਤ ਟਾਈਮ ਲੱਗ ਜਾਊਗਾ, ਐਂ ਉਂਗਲਾਂ ਤੇ। ਪੰਜਾਹ ਹਜ਼ਾਰ ਅੱਠ ਸੌ ਅਠਾਨਵੇਂ ਨੌਕਰੀਆਂ ਪਰਸੋਂ ਪੂਰੀਆਂ ਹੋ ਗਈਆਂ ਤਿੰਨ ਸਾਲਾਂ 'ਚ ਸਰਕਾਰੀ ਨੌਕਰੀਆਂ। ਸ਼ਾਇਦ ਤੁਹਾਡੇ ਪਿੰਡਾਂ 'ਚੋਂ ਵੀ ਕੋਈ ਨਾ ਇੱਕ ਅੱਧਾ ਮੁੰਡਾ ਕੋਈ ਕਿਸੇ ਨੂੰ ਨੌਕਰੀ ਮਿਲੀ ਹੋਊਗੀ, ਤੇ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਵੀ। ਅੱਛਾ ਜੀ, ਅੱਛਾ। ਕਿਹੜਾ ਪਿੰਡ ਹੈ? ਮੰਗਵਾਲਨਾ ਭਗਵਾਨਪੁਰ ਆਏਗਾ। ਇਕੱਲੇ ਛਾਹੜ 'ਚ ਚੌਵੀ ਸਰਕਾਰੀ ਨੌਕਰੀਆਂ। ਪਹਿਲਾਂ ਬੈਂਕ 'ਚ ਲਈ, ਫਿਰ ਬਾਅਦ 'ਚ ਪੁਲਿਸ 'ਚ ਆ ਗਿਆ, ਹੁਣ ਐਸਐਸਪੀ ਦਫ਼ਤਰ 'ਚ ਕੰਮ ਕਰ। ਨਾ ਜੀ, ਉਹ ਮੁੰਡੇ ਨੇ ਪੇਪਰ ਦਿੱਤੇ ਆ, ਉਹਨੇ ਨੰਬਰ ਲਏ, ਅਸੀਂ ਉਹਨੂੰ ਲੈਟਰ ਦਿੱਤਾ, ਕੰਮ ਕਰੋਗੇ, ਤਰੱਕੀਆਂ ਕਰੋ। ਇੱਕੋ ਸਾਲ 'ਚ ਤਿੰਨ, ਪਹਿਲਾਂ ਪਚੱਤਰ ਸਾਲਾਂ 'ਚ ਇੱਕ ਵੀ ਨਹੀਂ ਮਿਲਦੀ ਸੀ, ਹੁਣ ਸਾਲ 'ਚ ਤਿੰਨ ਤਿੰਨ ਨੇ ਜੀ। ਜੀ ਹਾਂਜੀ।
ਜਾਨਾ ਬਣ ਰਹੀ ਹੈ, ਉਹਦੇ ਵਿੱਚ ਪਿੰਡ ਨਦਾਮਪੁਰ ਦੇ ਵਿੱਚ ਮੁੰਡੇ ਭਰਤੀ ਹੋਏ ਨੇ, ਸਕੂਲ ਦੇ ਵਿੱਚ ਟੀਚਰ ਭਰਤੀ ਹੋਏ ਨੇ, ਨੌਕਰੀਆਂ ਦਾ ਫੜ ਦਿੱਤਾ ਹੋਇਆ। ਬਹੁਤ ਜ਼ਿਆਦਾ ਸਰਕਾਰ ਦੇ ਦਿੱਲੀ ਦੇ ਵਿੱਚ ਜਦੋਂ ਜਾਂਦੇ ਹਾਂ ਅਸੀਂ, ਸਾਡੇ ਭਾਬੀਆਂ ਰਾਤ ਨੂੰ ਧਾਮ ਦੇ ਗੱਲਾਂ ਕਰਦੇ ਨੇ।
ਹੂੰ
ਬਹੁਤ ਜ਼ਿਆਦਾ ਸਰਕਾਰ ਦੁਆਰਾ ਰਿਪੀਟ ਹੋਣੀ ਚਾਹੀਦੀ ਹੈ, ਅਸੀਂ ਤਹਿ ਦਿਲੋਂ ਨਾਲ ਹੈ।
ਦੇਖੋ, ਇਹ ਸਰਕਾਰ ਜਦੋਂ ਹੈ ਤੁਹਾਡੀ ਹੈ, ਜਿੰਨੀ ਵਾਰੀ ਮਰਜ਼ੀ ਰਿਪੀਟ ਕਰ ਲਓ। ਮੇਰਾ ਤਾਂ ਨਾਂ ਹੀ ਚੱਲਦਾ ਉਹੀ। ਉਹ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ, ਨਾਂ ਜਰਨੈਲ ਦਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਪ੍ਰੋਜੈਕਟ ਪੰਜਾਬ ਵਾਸਤੇ ਹੋਰ ਆ ਰਹੇ ਨੇ, ਔਰ ਸੰਗਰੂਰ ਦੇ ਵਿੱਚ ਬਹੁਤ ਵੱਡੀਆਂ ਫੈਕਟਰੀਆਂ ਵੀ ਆ ਰਹੀਆਂ ਨੇ, ਕਿਉਂਕਿ ਅਸੀਂ ਹੁਣ ਫੈਕਟਰੀਆਂ ਵਾਲਿਆਂ ਨੂੰ ਇਹ ਕਿਹਾ ਕਿ ਤੁਸੀਂ ਇਕੱਲਾ ਲੁਧਿਆਣਾ ਜਾਂ ਜਲੰਧਰ ਨਾ ਟਾਰਗੇਟ ਕਰੋ, ਤੁਸੀਂ ਥੋੜਾ ਇੱਧਰਲੇ ਪਾਸੇ ਵੀ ਆਓ। ਸਾਡੇ ਕੋਲ ਹਾਈਵੇ ਵੀ ਆ ਗਏ ਦਿੱਲੀ ਨੂੰ ਹੁਣ, ਦੋ ਤਾਂ ਦੋ ਤਾਂ ਆਈ ਇੱਥੋਂ ਹੀ ਜਾਂਦੇ ਆ, ਹੈਨਾ। ਸਾਡੇ ਕੋਲ ਟ੍ਰੇਨ ਵਾਲੀ ਕਨੈਕਟੀਵਿਟੀ ਹੈਗੀ ਹੈ, ਹੈਨਾ। ਤੇ ਸੋ ਇਸ ਕਰਕੇ ਕਾਫੀ ਕੰਪਨੀਆਂ ਇੰਟਰਸਟਿਡ ਨੇ। ਸੰਗਰੂਰ ਅਸੀਂ ਦਿਖਾਇਆ ਕਈ ਕੰਪਨੀਆਂ ਨੂੰ ਕਿ ਪੋਲੂਸ਼ਨ ਨਹੀਂ, ਜ਼ੀਰੋ ਪੋਲੂਸ਼ਨ ਵਾਲੀਆਂ ਕੰਪਨੀਆਂ, ਪਲੱਸ ਇੱਥੋਂ ਦੇ ਲੋਕਾਂ ਨੂੰ ਕੰਮ ਮਿਲੇ, ਉਹਨਾਂ ਨਾਲ ਐਗਰੀਮੈਂਟ ਕਰਦੇ ਆ ਕਿ ਲੋਕਲ ਲੋਕਾਂ ਨੂੰ ਕੰਮ ਦਿਓ ਸਾਨੂੰ, ਜਿਸ ਵੀ ਪੱਧਰ ਦੀ ਉਹਦੀ ਡਿਗਰੀ ਹੈ ਉਸ ਹਿਸਾਬ ਤੇ ਕੰਮ ਮਿਲ ਜੇ। ਤਾਂ ਸਾਨੂੰ ਕਿਉਂ ਬਾਹਰ ਅਸੀਂ ਧੱਕੇ ਖਾਈਏ, ਬਾਅਦ ਚ ਉਹ ਬੇੜੀਆਂ ਲਾ ਲਾ ਕੇ ਸਾਨੂੰ ਵਾਪਸ ਭੇਜੀ ਜਾਂਦੇ ਰਹਿੰਦੇ ਆ।
ਸੋ ਇੰਨੀ ਸੋਹਣੀ ਧਰਤੀ ਹੈ, ਗੁਰੂਆਂ ਦਾ ਆਸ਼ੀਰਵਾਦ ਹੈ, ਪੀਰਾਂ ਪੈਗੰਬਰਾਂ ਦੇਵੀ ਦੇਵਤਿਆਂ ਦਾ ਆਸ਼ੀਰਵਾਦ ਹੈ, ਤੇ ਕੋਈ ਕਮੀ ਹੈ ਨਹੀਂ, ਕੋਈ ਕਮੀ ਹੈ ਨਹੀਂ ਇਸ ਧਰਤੀ ਤੇ। ਬਸ ਨੀਅਤ ਦੀ ਕਮੀ ਸੀ। ਸਾਡੇ ਜਿਹੜੇ ਮੂਹਰੇ ਲਾਏ ਸੀ ਅਸੀਂ, ਉਹਨਾਂ ਦੇ ਨੀਤਾਂ ਸਾਫ਼ ਨਹੀਂ ਸੀ। ਹੁਣ ਜੇ ਨੀਤਾਂ ਸਾਫ਼ ਵਾਲੇ ਆ ਗਏ ਤਾਂ ਆਹ ਰਿਜ਼ਲਟ ਆਈ ਜਾਂਦੇ ਨੇ। ਮੈਂ ਕਿਸੇ ਨੂੰ ਇਹ ਨਹੀਂ ਕਿਹਾ ਵੀ ਤੂੰ ਬੋਲਣਾ ਜਾਂ ਤੂੰ ਬੋਲਣਾ, ਤੁਸੀਂ ਆਪ ਦਿਲੋਂ ਬੋਲ ਰਹੇ ਹੋ। ਸੋ ਇਹ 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 ਤਾਂਹੀਓ ਹੋ ਸਕਿਆ ਜੇ ਆਪਾਂ ਕੁਝ ਕੀਤਾ ਹੈ। ਨਹੀਂ ਤਾਂ ਨਾ ਮੈਂ ਤੁਹਾਨੂੰ ਇਹ ਕਹਿ ਕਿਸੇ ਨੂੰ ਅੱਜ ਵੀ ਦਿਹਾੜੀ ਤੇ ਲਿਆਓ ਇਹਨਾਂ ਨੂੰ ਵੀ ਉੱਥੇ ਮੇਰੇ ਨਾਰੇ ਲਾਉਣਗੇ, ਹੈਨਾ। ਮੈਨੂੰ ਤਾਂ ਤੁਸੀਂ ਸਤਾਰਾਂ ਸਾਲ ਦੀ, ਸਾਢੇ ਸਤਾਰਾਂ ਸਾਲ ਦੀ ਉਮਰ 'ਚ ਸਟਾਰ ਬਣਾਤਾ ਸੀ, ਉਦੋਂ ਵੱਡਾ ਤਾਂ ਬਣ ਹੀ ਨਹੀਂ ਸਕਦਾ ਮੈਂ, ਜਿੱਦਾਂ ਮਰਜ਼ੀ ਬਣਾ ਲਓ। ਭਗਵੰਤ ਮਾਨ ਬਣਾਤਾ ਤੁਸੀਂ ਮੈਨੂੰ ਸਾਢੇ ਸਤਾਰਾਂ ਸਾਲ ਦੀ ਉਮਰ। ਇਸ ਕਾਲਜ 'ਚ ਮੈਂ ਬਹੁਤ ਵਾਰੀ ਐਨ ਐਸ ਐਸ ਦੇ ਕੈਂਪ ਲਾਉਣ ਆਇਆ, ਇਸ ਕਾਲਜ 'ਚ ਕ- ਬਹੁਤ ਵਾਰੀ ਕਵਿਤਾ ਉਚਾਰਨ ਮੁਕਾਬਲਿਆਂ 'ਚ ਆਇਆ। ਇੱਥੇ ਪ੍ਰਿੰਸੀਪਲ ਅਮਰ ਸਿੰਘ ਅਮਰ ਹੁੰਦੇ ਸੀ ਤੇ ਬਹੁਤ ਸਾਰੇ ਮੇਰੇ ਦੋਸਤ ਮਿੱਤਰ ਇੱਥੇ ਪੜ੍ਹੇ ਆ। ਅਹ ਮੇਰੇ ਪਿਤਾ ਜੀ ਨੇ ਇੱਥੋਂ ਬੀਐਸਸੀ ਕੀਤੀ ਇਸ ਕਾਲਜ 'ਚੋਂ, ਉਸ ਵੇਲੇ ਬੀਐਸਸੀ ਤੇ ਐਮਏ ਪੋਲੀਟੀਕਲ ਸਾਇੰਸ, ਬੀਐਡ ਉਹਨਾਂ ਨੇ ਕੈਥਲੋਂ ਕੀਤੀ ਸੀ, ਸਾਇੰਸ ਮਾਸਟਰ ਸੀ।